ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਬਾਘਾ ਪੁਰਾਣਾ ਹਲਕੇ ਦੇ ਪਿੰਡ ਘੋਲੀਆ ਕਲਾਂ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਇੱਕ ਟਰੱਕ ਵੱਲੋਂ ਜਿਹੜਾ ਇੱਕ ਇਹਨੂੰ ਜਿਹੜਾ ਕੈਪਸੂਲ ਕਿਹਾ ਜਾਂਦਾ, ਕੈਪਸੂਲ ਵੱਲੋਂ ਜਿਹੜਾ ਘਰ ਦੇ ਵਿੱਚ ਵੜ ਕੇ ਜਿਹੜੀ ਤੋੜ ਭੰਨ ਕੀਤੀ ਗਈ ਤੇ ਜਿਹੜਾ ਘਰ ਦੇ ਅੰਦਰ ਇੰਨਾ ਕੁ ਅੰਦਰ ਤੱਕ ਦਾਖਲ ਹੋ ਗਿਆ ਇਹ ਟਿੱਪਰ ਕਿ ਘਰ ਦੇ ਅੱਧ ਤੱਕ ਜਿਹੜਾ ਪਹੁੰਚ ਗਿਆ ਤੇ ਜਿਹੜਾ ਕੋਈ ਜਾਨੀ ਨੁਕਸਾਨ ਤਾਂ ਫਿਲਹਾਲ ਨਹੀਂ ਹੋਇਆ। ਬਾਕੀ ਪਰਿਵਾਰ ਨਾਲ ਗੱਲਬਾਤ ਕਰਾਂਗੇ। ਕੋਈ ਤਸਵੀਰਾਂ ਦੇਖ ਲਓ, ਜਿਹੜੇ ਅੱਜ ਕੱਲ੍ਹ ਦੇ ਜਿਹੜੇ ਡਰਾਈਵਰ ਆ ਕਿਸ ਤਰ੍ਹਾਂ ਇਹ ਡਰਾਈਵਿੰਗ ਕਰਦੇ ਨੇ ਤੇ ਜਿਹੜਾ ਨਸ਼ੇ ਪੱਤੇ ਤੇ, ਜਿਵੇਂ ਨਸ਼ੇ ਪੱਤੇ ਤੋਂ ਪੰਜਾਬ ਦਾ ਨਾਂ ਪਹਿਲਾਂ ਹੀ ਮੂਹਰੇ ਆਉਂਦਾ ਵੀ ਨਸ਼ਾ ਪੱਤਾ ਇੱਥੇ ਹਰ ਇੱਕ ਜਿਹੜਾ ਡਰਾਈਵਰ ਤਾਂ ਕਰਦਾ ਹੀ ਕਰਦਾ ਤੇ ਕੁਝ ਨੌਜਵਾਨ ਵੀ ਕਰਦੇ ਨੇ ਤੇ ਉਹ ਡਰਾਈਵਰਾਂ ਵੱਲੋਂ ਇਹੋ ਜਿਹੀਆਂ ਜਿਹੜੀਆਂ ਹਰਕਤਾਂ ਕੀਤੀਆਂ ਜਾਂਦੀਆਂ ਕਿ ਕਿਸੇ ਦੇ ਘਰ ਦੇ ਵਿੱਚ ਹੀ ਇਸ ਟਰਾਲੇ ਨੂੰ ਜਿਹੜਾ ਵਾੜ ਦਿੱਤਾ ਗਿਆ। ਤੇ ਕਿਉਂਕਿ ਹਾਦਸਾ ਪੁੱਛਾਂਗੇ ਪਰਿਵਾਰ ਤੋਂ ਕਿਹੜੇ ਟਾਈਮ ਵਾਪਰਿਆ, ਕਿਉਂਕਿ ਘਰ ਦੇ ਵਿੱਚ ਕੋਈ ਵੀ ਨੁਕਸਾਨ ਹੋ ਸਕਦਾ ਕਿਉਂਕਿ ਪਰਿਵਾਰਕ ਮੈਂਬਰ ਅਕਸਰ ਹੀ ਘਰ ਦੇ ਵਿੱਚ ਤੁਰੇ ਫਿਰਦੇ ਰਹਿੰਦੇ। ਗੱਲਬਾਤ ਕਰਦੇ ਆ, ਸਾਡੇ ਨਾਲ ਬਾਈ ਜੀ ਹੈਗੇ ਆ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਸੁਖਵਿੰਦਰ ਸਿੰਘ।
ਕਦੋਂ ਦੀ ਗੱਲ ਹੈ ਜੀ, ਕਦੋਂ ਇਹ ਹਾਦਸਾ ਵਾਪਰਿਆ ਜੀ?
ਇਹ ਰਾਤ 9:15 ਦਾ ਟਾਈਮ ਸੀ। ਪਰਿਵਾਰ ਸੁੱਤਾ ਪਿਆ ਸੀ, ਬਜ਼ੁਰਗ ਸਾਡੇ ਉੱਠ ਕੇ ਬਾਹਰ ਬਾਥਰੂਮ ਨੂੰ ਆਏ ਆ ਤੇ ਉਹਨਾਂ ਨੇ ਸੋਚਿਆ ਵੀ ਚਲੋ ਆਪਾਂ ਕਈ ਵਾਰੀ ਗੇਟ ਚੈੱਕ ਕਰਨ ਲੱਗਦੇ ਆ ਵੀ ਵੇਖ ਲਈਏ ਵੀ ਕੀ ਗੇਟ ਖੁੱਲਾ ਤਾਂ ਨਹੀਂ। ਤੇ ਉਹ ਬਸ ਚੈੱਕ ਕਰਕੇ ਹਜੇ ਇੱਥੇ ਕੀ ਆਏ ਆ ਤੇ ਇੰਨੇ ਨੂੰ ਇਹ ਕੈਮਰੇ ਲੱਗੇ ਹੋਏ ਆ, ਉਹਨਾਂ 'ਚ ਵੀ ਇਹਦੀ ਰਿਕਾਰਡਿੰਗ ਹੈਗੀ ਆ ਵੀ ਜਿਵੇਂ ਫਿਲਮੀ ਸੀਨ ਵਾਂਗੂ ਅੰਦਰ ਨੂੰ ਆਇਆ ਇਹ ਟਰਾਲਾ ਪੂਰਾ। ਤੇ ਆਹ ਗੇਟ ਉਹਨਾਂ ਦੇ ਵੱਜਿਆ ਵੀ ਆ, ਉਹ ਬਜ਼ੁਰਗਾਂ ਦੇ ਪੈਰ ਤੇ ਸੱਟ ਵੀ ਲੱਗੀ ਆ, ਉਹ ਡਿੱਗ ਪਏ। ਤੇ ਫਿਰ ਉਹਨੇ ਡਰਿੰਕ ਕੀਤੀ ਹੋਈ ਸੀ ਉਹਦੀ ਤੇ ਉਹ ਘਬਰਾਹਟ ਦੇ ਵਿੱਚ ਉਹ ਟਰਾਲਾ ਇੱਥੇ ਘੁਮਾਉਣ ਲੱਗ ਗਿਆ ਵੀ ਮੈਂ ਕੱਢ ਲਾਂ ਜਲਦੀ ਵੀ ਹਜੇ ਕੋਈ ਹੋਰ ਆ ਨਾ ਜਾਵੇ, ਪਰ ਉਹ ਤੋਂ ਟਰਾਲਾ ਨਿਕਲਿਆ ਨਹੀਂ। ਤੇ ਇਹਨਾਂ ਨੂੰ ਦੂਜਾ ਪਰਿਵਾਰ ਵੀ ਉੱਠ ਖੜਿਆ, ਆਂਢੀ ਗੁਆਂਢੀ ਇਕੱਠੇ ਹੋ ਗਏ ਤਾਂ ਉਹਨਾਂ ਨੇ ਮਸਾਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਰੁਕ ਨਹੀਂ ਸੀ ਰਿਹਾ। ਫਿਰ ਉਹਨੂੰ ਕਾਫੀ ਜਦੋਂ ਉਹਨੇ ਵੇਖਿਆ ਵੀ ਹੁਣ ਇਕੱਠ ਹੋ ਗਿਆ, ਫਿਰ ਉਹ ਰੁਕਿਆ, ਫਿਰ ਉਹਨਾਂ ਨੂੰ ਬਾਹਰ ਕੱਢਿਆ ਤੇ ਪਰ ਉਹਦੀ ਡਰਿੰਕ ਕੀਤੀ ਹੋਈ ਸੀ, ਉਦੋਂ ਬੋਲਿਆ ਵੀ ਨਹੀਂ ਸੀ ਜਾਂਦਾ।
ਤੁਸੀਂ ਹਾਦਸੇ ਦਾ ਕਾਰਨ ਇਹੀ ਮੰਨਦੇ ਹੋ ਕਿ ਉਹਦੀ ਦਾਰੂ ਪੀਤੀ ਹੋਈ ਸੀ?
ਹਾਂਜੀ, ਉਹਦੀ ਦਾਰੂ।
ਤੇ ਜਿਹੜਾ ਤੁਸੀਂ ਦੱਸਿਆ ਕਿ ਜਿਹੜਾ ਟਰਾਲਾ ਅੰਦਰ ਤੱਕ ਹੀ ਆ ਗਿਆ ਸੀ, ਬਾਹਰ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਜਿਹੜਾ ਭਜਾਉਣ ਦੇ ਵਿੱਚ ਜਦੋਂ ਇੱਥੋਂ ਬੈਕ ਕੀਤਾ, ਇੱਥੋਂ ਤੱਕ ਹੀ ਲਿਆ ਸਕੇ ਕਿ ਉਦੋਂ ਗਾਂਹ ਵੀ ਇਹਨਾਂ ਟਰਾਲਾ ਥੋੜਾ ਬਹੁਤਾ ਕੱਢ ਲਿਆ ਸੀ ਬਾਹਰ ਨੂੰ?
ਆਹ ਕਾਲਜ ਚ ਬਾਹਰ ਐ ਬੈਕ ਕਰ ਕਰਕੇ ਮਾਰ ਰਿਹਾ ਸੀ ਉਹ, ਵੀ ਉਹ ਤੋਂ ਨਿਕਲ ਨਹੀਂ ਸੀ ਰਿਹਾ ਕਿਉਂਕਿ ਲੰਬਾਈ ਜ਼ਿਆਦਾ ਹੈ। ਆਹ ਗੇਟ ਦੇਖੋ ਤੁਸੀਂ ਕਿੰਨਾ ਬੁਰੀ ਤਰ੍ਹਾਂ ਸਿੱਟਿਆ ਹੈ। ਉਹ ਬਜ਼ੁਰਗਾਂ ਦੇ ਵੱਜਿਆ ਵੀ ਹੈ ਪੈਰ ਤੇ, ਉਹ ਦੇਖੋ ਉਹਨਾਂ ਦੇ ਸੱਟ ਵੀ ਲੱਗੀ ਹੈ ਪੈਰ ਤੇ।
ਤੇ ਜਦੋਂ ਤੁਸੀਂ ਉਸ ਤੋਂ ਬਾਅਦ ਡਰਾਈਵਰ ਨੂੰ ਕਾਬੂ ਕੀਤਾ ਵਾ, ਪੁਲਿਸ ਨੂੰ ਇਨਫੋਰਮ ਕੀਤਾ ਜਾਂ ਤੁਸੀਂ ਸਿੱਧਾ ਉੱਥੇ ਥਾਣੇ ਲੈ ਗਏ ਸੀ ਉਹਨੂੰ?
ਨਹੀਂ, ਪੁਲਿਸ ਨੂੰ ਇਨਫੋਰਮ ਕੀਤਾ, ਪੁਲਿਸ ਵਾਲੇ ਆਏ ਆ, ਉਹਨਾਂ ਨੇ ਆ ਕੇ ਉਹਨੂੰ ਲੈ ਕੇ ਗਏ ਆ ਥਾਣੇ ਫਿਰ ਉੱਪਰ।
ਕਿੱਥੋਂ ਦਾ ਇਹ ਸੀਗਾ ਡਰਾਈਵਰ ਸੀਗਾ ਤੇ ਕਿੱਥੋਂ ਦੇ ਇਹਦੇ ਮਾਲਕ ਆ ਤੇ ਕਿੱਥੇ ਜਾ ਰਿਹਾ ਸੀ ਇਹ ਟਰਾਲਾ?
ਇਹ
ਮਾਲਕ ਰਾਮਪੁਰਾ ਫੂਲ ਦੇ ਆ ਤੇ ਡਰਾਈਵਰ ਦਿਆਲਪੁਰਾ ਭਾਈ ਕਾ।
ਅੱਛਾ।
ਹਾਂਜੀ।
ਤੇ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਜਿਹੜੀ ਆਪਦੀ ਸ਼ਿਕਾਇਤ ਤਾਂ ਦਿੱਤੀ ਹੋਈ ਆ ਤੇ ਇਦੋਂ ਅੱਗੇ ਕੀ ਕਾਰਵਾਈ ਕਰ ਰਿਹਾ ਪੁਲਿਸ ਪ੍ਰਸ਼ਾਸਨ? ਤੁਸੀਂ ਕਹੋ।
ਪੁਲਿਸ ਵਾਲਿਆਂ ਨੇ ਕੁਛ ਨਹੀਂ ਪੁੱਛਿਆ ਜੀ ਉਹਨਾਂ ਨੇ, ਉਹ ਕਹਿੰਦੇ ਵੀ ਕੇਸ ਪਰਚਾ ਕਰਾ ਲਓ ਤੇ ਉਹ ਮਾਲਕ ਨਾਲ ਗੱਲ ਹੋਈ, ਉਹ ਕਹਿੰਦਾ 50,000 ਰੁਪਇਆ ਦੇ ਦਾਂਗੇ, ਨਹੀਂ ਬਸ ਨਹੀਂ ਹੋਰ ਨਹੀਂ ਕੁਛ। ਕੋਈ ਸੁਣਵਾਈ ਨਹੀਂ ਹੋਈ, ਪੁਲਿਸ ਨੇ ਵੀ ਕੋਈ ਜ਼ਿਆਦਾ ਨਹੀਂ ਸਾਡੀ ਸੁਣਵਾਈ ਕੀ ਸੁਣੀ।
ਅੱਛਾ, ਤੁਸੀਂ ਕੀ ਮੰਨਦੇ ਹੋ, ਤੁਹਾਡਾ ਕਿੰਨਾ ਖਰਚਾ ਹੋਇਆ, ਕੀ ਤੁਸੀਂ ਕੀ ਮੰਨਦੇ ਹੋ?
ਸਾਡਾ ਤਾਂ 3, 3.5 ਲੱਖ ਦੇ ਨੇੜੇ ਤਾਂ ਹੈਗਾ ਹੀ ਹੈ ਜੀ ਨੁਕਸਾਨ, ਕਿਉਂਕਿ ਥੰਮ ਤੋਂ ਬਹੁਤਾ ਉਹ ਕਮਰਾ ਵੀ ਸਾਰਾ ਹਿੱਲ ਗਿਆ ਤੇ ਕਾਫੀ ਨੁਕਸਾਨ ਹੈਗਾ। ਤੇ ਬਾਹਰ ਅਸੀਂ 75,000 ਦੇ ਤਾਂ ਬਾਹਰ ਹੀ ਲਵਾਏ ਸੀਗੇ ਨਵੇਂ ਗੇਟ ਜਿਹੜੇ ਲਵਾਏ ਆ ਜੀ ਤੇ ਪਰ ਉਹਨਾਂ ਨੇ ਨਹੀਂ ਸਾਡੀ ਗੱਲਬਾਤ ਨਹੀਂ ਸੁਣੀ ਪੁਲਿਸ ਨੇ।
ਗੇਟ ਆ ਜਿਹੜਾ।
ਜੇਕਰ ਉਹ ਕਿਸੇ ਗੱਲ ਤੇ ਨਹੀਂ ਆਉਂਦੇ, ਮੰਨ ਲਓ 50,000 ਤੇ 3.5 ਲੱਖ ਦਾ ਫਰਕ ਹੀ ਬਹੁਤ ਆਈ, ਫਿਰ ਇਸ ਤੋਂ ਅਗਲਾ ਤਾਂ ਫਿਰ ਪਰਚਾ ਹੀ ਹੋ ਸਕਦਾ ਜੀ।
ਹਾਂਜੀ, ਪਰ ਅਸੀਂ ਚਾਹੁੰਦੇ ਹਾਂ
ਪਰਚੇ 'ਚ ਵੀ ਸਾਨੂੰ ਕੋਈ ਐਡਾ ਉਹ ਮਾੜਾ ਮੋਟਾ ਹੀ ਕੇਸ ਪਾ ਰਹੇ ਆ ਜੀ। ਉਹ ਤੇ ਕਹਿੰਦੇ ਕਿ ਟਰੱਕ ਲੈ ਜਾਵਾਂਗੇ, ਟਰੱਕ ਜੇ ਲੈ ਗਏ ਤਾਂ ਸਾਨੂੰ ਕੀ ਦੇਣਾ ਇਹਨਾਂ ਨੇ? ਕੁਛ ਨਹੀਂ ਦੇਣਾ ਜੀ।
ਓਕੇ।
ਸਾਡਾ ਮਾਣਾ ਵੀ ਟਰੱਕ ਅਸੀਂ ਫੇਰ ਹੀ ਲਿਆਉਣ ਲੱਗੇ ਬਈ ਮਾਲਕ ਤਾਂ ਮੱਥੇ ਲੱਗੇ ਸਾਡੇ ਆ ਕੇ ਤੇ ਉਹ ਆਪਦੇ ਗਾਂਹ ਬੰਦੇ ਭੇਜ ਰਿਹਾ, ਆਪ ਨਹੀਂ ਆ ਰਹੇ।
ਤੁਸੀਂ ਹੁਣ ਕਹਿੰਦੇ ਆ ਕਿ ਜੇਕਰ 3 3.5 ਲੱਖ ਰੁਪਈਆ ਦਿੰਦੇ ਆ ਤਾਂ ਫੇਰ ਅਸੀਂ ਟਰੱਕ ਕੱਢਣਾ, ਨਹੀਂ ਇੱਥੇ ਹੀ ਖੜਾ।
ਨਹੀਂ, ਇੱਥੇ ਧਰਨਾ ਲਾਵਾਂਗੇ ਜੀ।
ਅੱਛਾ।
ਤੇ ਨਹੀਂ ਅਸੀਂ ਇੱਥੋਂ ਟਰੱਕ ਨਹੀਂ ਕੱਢਣ ਦੇਣਾ।
ਪੁਲਿਸ ਦੀ ਕਾਰਵਾਈ ਤੋਂ ਵੀ ਤੁਸੀਂ ਖੁਸ਼ ਨਹੀਂ?
ਨਹੀਂ, ਖੁਸ਼ ਨਹੀਂ ਗੇ ਜੀ ਜਮਾਂ ਹੀ। ਉਹ ਸੁਣ ਨਹੀਂ ਰਹੇ ਗੱਲ ਜੀ।
ਤਾਂ ਇਹਨਾਂ ਨੇ ਦੱਸਿਆ ਕਿ ਪੁਲਿਸ ਵੱਲੋਂ ਵੀ ਜਿਹੜੀ ਆਪਣੀ ਪੂਰੀ ਕਾਰਵਾਈ ਜਿਹੜੀ ਨਹੀਂ ਕੀਤੀ ਜਾ ਰਹੀ, ਪੁਲਿਸ ਮਤਲਬ ਜਿਹੜਾ 50,000 ਰੁਪਈਆ ਦੇਣ ਦੀ ਗੱਲਬਾਤ ਕੀਤੀ ਜਾ ਰਹੀ ਹੈ। ਤੇ ਤੁਸੀਂ ਨੁਕਸਾਨ ਤੁਸੀਂ ਦੇਖਿਆ, ਤੁਹਾਨੂੰ ਤਸਵੀਰਾਂ ਪਹਿਲਾਂ ਵੀ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਜਿੰਨਾ ਨੁਕਸਾਨ ਹੋਇਆ ਵਾ, ਤਾਂ 50,000 ਤੋਂ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਪਰ ਵੱਡੀ ਗੱਲ ਇਹ ਆ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਜਿਸ ਤਰ੍ਹਾਂ ਇਹ ਟਰੱਕ ਜਿਹੜਾ ਘਰ ਦੇ ਵਿੱਚ ਵੜਦਾ ਤਾਂ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਸਾਡੇ ਨਾਲ ਪਿੰਡ ਦੇ ਬਜ਼ੁਰਗ ਵੀ ਹੋਏ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ। ਬਾਪੂ ਜੀ, ਕੀ ਕਹੋਗੇ ਜਿਹੜਾ ਇਸ ਤਰ੍ਹਾਂ ਟਰੱਕ ਇੱਕ ਘਰ ਦੇ ਵਿੱਚ ਵੜਿਆ, ਨਸ਼ੇ ਦੀ ਹਾਲਤ ਵਿੱਚ ਜਿਹੜਾ ਘਰ ਦੇ ਵਿੱਚ ਵੜਿਆ ਜੀ?
ਹੋਰ ਅਸੀਂ ਇੱਕ ਧਰਨਾ ਲਾ ਸਕਦੇ ਹਾਂ, ਅਸੀਂ ਸੜਕ ਬੰਦ ਕਰ ਦਿਆਂਗੇ, ਨਹੀਂ ਲੰਘਣ ਇੱਥੋਂ ਦੀ ਫਿਰ ਕਿਸੇ ਨੂੰ।
ਜੀ, ਇੱਥੇ ਪਿੰਡ ਦੇ ਵਿੱਚ ਹੀ ਧਰਨਾ ਲਾ ਦਿਓ ਸੜਕ ਤੇ।
ਇੱਥੇ ਬਾਹਰ 'ਚ ਹੀ ਲਾ ਦਿਆਂਗੇ, ਹਾਂ।
ਜੀ।
ਜਾਨੀ ਨੁਕਸਾਨ ਹੋ ਸਕਦਾ ਜੀ। ਤੁਸੀਂ ਉਹ ਦੇਖੋ, ਬਜ਼ੁਰਗ ਦੇ ਸੱਟ ਲੱਗੀ ਹੈ, ਉਹ ਇੱਥੇ ਡਿੱਗੇ ਆ, ਗੇਟ ਵੱਜਿਆ ਉਹਨਾਂ ਦੇ ਪੈਰ ਤੇ। ਆਹ ਦੇਖੋ, ਆਹ ਗੇਟ ਉੱਥੋਂ ਭੜਕਾ ਕੇ ਇੱਥੇ ਗੇਟ ਮਾਰਿਆ। ਤੁਸੀਂ ਦੇਖੋ ਕਿੰਨੀ ਵਿੱਥ ਤੇ, ਘੱਟੋ ਘੱਟ 50 ਫੁੱਟ ਤੇ ਗੇਟ ਮਾਰਿਆ ਉਹਨੇ। ਫਿਰ ਇਹਦੀ ਰਿਕਾਰਡਿੰਗ ਵੀ ਹੈਗੀ ਹੈ, ਕੈਮਰੇ ਲੱਗੇ ਹੋਏ ਆ ਉਹਦੇ 'ਚ। ਤੁਸੀਂ ਦੇਖੋਗੇ ਵੀ ਵਿਹੜੇ 'ਚ ਉਹਨੇ ਇੱਥੇ ਘੁਮਾਉਣ ਦੀ ਕੋਸ਼ਿਸ਼ ਕੀਤੀ ਵੀ ਮੈਂ ਲੈ ਕੇ ਭੱਜਾਂ, ਪਰ ਇਹਦੇ 'ਚੋਂ ਕਾਮਯਾਬ ਨਹੀਂ ਹੋਇਆ। ਉਦੋਂ ਨੂੰ ਆਂਢ ਗੁਆਂਢ ਇਕੱਠਾ ਹੋ ਗਿਆ ਤੇ ਫਿਰ ਉਹਨੂੰ ਫੜ ਲਿਆ। ਪੁਲਿਸ ਵੀ ਆਈ ਮੌਕੇ ਤੇ, ਫਿਰ ਉਹਨੂੰ ਚਲੋ ਲੈ ਗਈ ਹੈ। ਪਰ ਅੱਗੇ ਜਿਹੜੀ ਕਾਰਵਾਈ ਹੈ ਕੋਈ ਬਾਹਲੀ ਵਧੀਆ ਨਹੀਂ ਹੋ ਰਹੀ ਕਾਰਵਾਈ, ਅਸੀਂ ਉਹਦੇ ਤੋਂ ਖੁਸ਼ ਨਹੀਂ।
ਮੇਨ ਕਾਰਨ ਤਾਂ ਇਹੀ ਆ ਨਾ ਜੀ, ਕਾਰਵਾਈ ਚਲੋ ਜੇ ਹੁੰਦੀ ਵੀ ਆ, ਉਹਦੇ ਵਿੱਚ ਵੀ ਤੁਹਾਨੂੰ ਵੀ ਕੁਝ ਨਹੀਂ ਮਿਲਿਆ। ਜੇਕਰ ਤੁਹਾਡਾ ਖਰਚਾ ਪੂਰਾ ਮਿਲਦਾ ਤਾਂ ਫਿਰ ਇਸ ਮਾਮਲੇ ਨੂੰ ਇੱਥੇ ਨਿਬੇੜਿਆ ਜਾਊਗਾ।
ਹਾਂ, ਅਸੀਂ ਵੀ ਇਹ ਕਹਿੰਦੇ ਵੀ ਚਲੋ ਜਾਨੀ ਮਾਲੀ ਨੁਕਸਾਨ ਹੋਣੋਂ ਬਚ ਗਿਆ, ਚਲੋ ਜੋ ਨੁਕਸਾਨ ਹੋਇਆ ਉਹਦੀ ਭਰਪਾਈ ਹੋਣੀ ਚਾਹੀਦੀ ਹੈ। ਵੀ ਇਹ ਨਹੀਂ ਵੀ ਹੁਣ ਤੁਸੀਂ ਆਪ ਦੇਖੋ ਵੀ ਆਹ ਲੋਹੇ ਦਾ ਗੇਟ ਆ, ਕਿੱਡਾ ਮਜ਼ਬੂਤ ਗੇਟ ਸੀਗਾ, ਘੱਟੋ ਘੱਟ 12-13 ਫੁੱਟ ਚੌੜਾ ਗੇਟ ਸੀਗਾ। ਆਹ ਕੌਲੇ ਦੇਖੋ ਕੀ ਹਾਲ ਕੀਤਾ, ਕਮਰੇ 'ਚ ਤਰੇੜਾਂ ਆ ਗਈਆਂ, ਇਹਦੀਆਂ ਕੰਧਾਂ ਪਾੜ ਗਈਆਂ, ਇੰਨੇ ਜ਼ੋਰ ਦੀ ਵੱਜਿਆ, ਐਡਾ ਤਕੜਾ ਵਹੀਕਲ ਆ। ਤੁਸੀਂ ਉਹ ਰਿਕਾਰਡਿੰਗ 'ਚ ਵੇਖੋਗੇ ਫਿਲਮੀ ਸੀਨ ਵਾਂਗੂ ਕਿਵੇਂ ਇਹ ਟਰਾਲਾ ਅੰਦਰ ਆਉਂਦਾ। ਤੇ ਇਹ ਤਾਂ ਕੁਦਰਤ ਵੱਲੋਂ ਚਲੋ ਉਹਨਾਂ ਬਜ਼ੁਰਗਾਂ ਦਾ ਬਚਾਅ ਰਹਿ ਗਿਆ। ਜਿਵੇਂ ਉਹਨਾਂ ਦੇ ਉਹ ਡਿੱਗੇ ਆ ਇੱਥੇ, ਉਹ ਬਹੁਤ ਬੁਰੀ ਤਰ੍ਹਾਂ, ਉਹ ਦੇਖੋ ਉਹਨਾਂ ਦੇ ਪੈਰ ਤੇ ਵੀ ਸੱਟ ਲੱਗੀ ਹੈ। ਤੇ ਜੇ ਉਹਨਾਂ ਦੇ ਮੰਨ ਲਓ ਜ਼ਿਆਦਾ ਜ਼ੋਰ ਦੀ ਵੱਜਦਾ ਤਾਂ ਉਹਨਾਂ ਦਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ।
ਜੀ, ਜਿਵੇਂ ਮਾਲਕਾਂ ਨਾਲ ਤੁਸੀਂ ਕਿਹਾ ਵੀ ਬਹੁਤੀ ਗੱਲ ਨਹੀਂ ਕਰਾ ਰਹੇ ਪੁਲਿਸ ਵਾਲੇ ਵੀ, ਡਰਾਈਵਰ ਵੀ ਨਹੀਂ ਕਰ ਰਿਹਾ। ਜੇਕਰ ਮਾਲਕਾਂ ਨਾਲ ਗੱਲਬਾਤ ਹੁੰਦੀ ਆ ਤਾਂ ਉਹਨਾਂ ਨਾਲ ਕੋਈ ਬੈਠ ਕੇ ਨਿਬੇੜਾ ਹੋ ਸਕਦਾ? ਜਿਵੇਂ 50,000 ਦੀ ਗੱਲ ਇਹ ਕਿਹਨੇ ਕਹੀ ਹੈ ਜੀ?
ਇਹ ਤਾਂ ਹੁਣ ਜਿਹੜੇ ਉਹਨਾਂ ਦੇ ਗਾਂਹ ਕਰਿੰਦੇ ਆ ਜੀ ਜਾਂ ਉਹਨਾਂ ਨੂੰ ਹੀ ਭੇਜ ਰਹੇ ਆ, ਉਹ ਇਹ ਗੱਲ ਕਹਿ ਰਹੇ ਆ। ਪਰ ਜੇ ਮਾਲਕ ਮੰਨ ਲਓ ਗੱਲ ਕਰਨ, ਜਿੰਨਾ ਨੁਕਸਾਨ ਹੋਇਆ, ਕੋਈ ਅਸੀਂ ਐ ਨਹੀਂ ਕੋਈ ਇਹਦਾ ਲਾਹਾ ਲੈਣਾ ਚਾਹੁੰਦੇ ਆ, ਵੀ ਜਿੰਨਾ ਨੁਕਸਾਨ ਹੋਇਆ ਉਨੀ ਸਾਡੀ ਭਰਪਾਈ ਹੋ ਜੇ। ਚਲੋ ਅਸੀਂ ਵੀ ਇਹ ਪ੍ਰਮਾਤਮਾ ਦਾ ਸ਼ੁਕਰ ਕਰਦੇ ਹਾਂ ਵੀ ਸਾਡਾ ਜਾਨੀ ਨੁਕਸਾਨ ਹੋਣੋਂ ਬਚ ਗਿਆ।
ਕੁੱਲ ਮਿਲਾ ਕੇ ਮਾਲਕ ਸਾਹਮਣੇ ਨਹੀਂ ਆ ਰਿਹਾ।
ਮਾਲਕ ਸਾਹਮਣੇ ਨਹੀਂ ਆ ਰਿਹਾ।
ਬਿਲਕੁਲ ਜੀ, ਇਹਨਾਂ ਦਾ ਇਹੀ ਇਲਜ਼ਾਮ ਆ ਕਿ ਜਿਹੜਾ ਜਿੰਨਾ ਨੁਕਸਾਨ ਹੋਇਆ ਓਨਾ ਸਾਡਾ ਜਿਹੜਾ ਭਰਪਾਈ ਕੀਤੀ ਜਾਵੇ। ਮਾਲਕ ਆ ਕੇ ਇਹਨਾਂ ਨਾਲ ਜਿਹੜੀ ਇੱਥੇ ਇਹਨਾਂ ਨਾਲ ਗੱਲਬਾਤ ਕਰਨ, ਕਿਉਂਕਿ ਕਰਿੰਦਿਆਂ ਨੂੰ ਮੂਹਰੇ ਕਰ ਦਿੱਤਾ ਜਾਂਦਾ ਗੱਲਬਾਤ ਦੇ ਲਈ ਤੇ ਉਹ ਓਨਾ ਨੁਕਸਾਨ ਜਿਹੜਾ ਹੋਇਆ ਵਾ ਉਹ ਭਰਨ ਨੂੰ ਤਿਆਰ ਨਹੀਂ। ਤਾਂ ਉਮੀਦ ਕਰਦੇ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਕਰੋਗੇ, ਸਾਡਾ ਪੇਜ ਫੋਲੋ ਕਰੋਗੇ। ਧੰਨਵਾਦ।